ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਅਸੀਂ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ। ਪਹਿਲਾਂ ਤਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ। ਤੇ ਸਰੋਵਰ ਦੇ ਵਿੱਚ ਪਹਿਲਾਂ ਇਸ਼ਨਾਨ ਕੀਤਾ ਤੇ ਆ ਬੱਚੇ ਵੀ ਇਸ਼ਨਾਨ ਕਰ ਰਹੇ ਆ ਤੇ ਸੰਗਤਾਂ ਵੀ ਇਸ਼ਨਾਨ ਕਰ ਰਹੀਆਂ। ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।
ਖਾਲਸਾ ਮੇਰੋ ਰੂਪ ਖਾਸ, ਖਾਲਸੇ ਮੇ ਹਉ ਕਰੂੰ ਨਿਵਾਸ, ਖਾਲਸਾ ਮੇਰੇ ਸੱਜਣ ਸੂਰਾ। ਦੇਖੋ ਕਿੰਨੀਆਂ ਬਖਸ਼ਿਸ਼ਾਂ, ਕਿੰਨੀਆਂ ਬਖਸ਼ਿਸ਼ਾਂ, ਮਹਾਨ ਬਖਸ਼ਿਸ਼ਾਂ ਗੁਰੂ ਪੰਥ ਵਾਲੇ ਪਾਤਸ਼ਾਹ ਨੇ ਖਾਲਸੇ ਦਿੱਤੀਆਂ। ਤੇ ਆਪਾਂ ਅੱਗੇ ਗੱਲ ਦਾ ਜ਼ਿਕਰ ਕਰਾਂਗੇ। ਇਧਰ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਜਸਵੰਤ ਸਿੰਘ ਜੀ, ਜਿਹੜੇ ਸਰਕਾਰੀ ਟੀਚਰ ਵੀ ਹੈ, ਨਿਮਰਤਾ ਦੇ ਪਹੁੰਚਾ ਹੈ, ਜਿਹੜੇ ਏਮਜ਼ ਹਸਪਤਾਲ ਜਿੱਥੇ ਲੰਗਰ ਸੇਵਾ ਲੈ ਕੇ ਜਾਂਦੇ ਨੇ ਏਮਜ਼ ਹਸਪਤਾਲ ਬਠਿੰਡੇ, ਕਿਉਂਕਿ ਇੱਧਰ ਕੋਠੇ ਚੇਤ ਸਿੰਘ ਤੋਂ ਲੰਗਰ ਜਾਂਦਾ ਬਾਪੂ ਪ੍ਰਕਾਸ਼ ਦੇ ਸਥਾਨ ਤੋਂ, ਤੇ ਬਹੁਤ ਸੇਵਾ ਕਰਦੇ ਸੀ। ਚਲੋ, ਇਸ ਵਾਰ ਲੱਸੀ ਸੇਵਾ ਜਾਂਦੀ ਹੈ ਜੀ। ਤੇ ਦੋ ਦਿਨ ਸੇਵਾ ਮੈਨੂੰ ਲੱਗਦਾ ਜਾਂਦੇ, ਸੋਮਵਾਰ ਤੇ ਸ਼ੁੱਕਰਵਾਰ।
ਸ਼ੁੱਕਰਵਾਰ।
ਦੋ ਦਿਨ ਸੇਵਾ ਜਾਂਦੀ ਹੈ। ਇਸ ਕਰਕੇ ਇਹੋ ਜਿਹਾ ਆਪਾਂ ਸਹਿਯੋਗ ਦੇਣਾ ਆਪਣਾ ਫਰਜ਼ ਹੈ, ਕਿਉਂਕਿ ਸਰਕਾਰੀ ਅਹੁਦੇ ਤੇ ਮੁਲਾਜ਼ਮ ਹੋ ਕੇ ਤੇ ਵੇਖੋ ਮਾਸਟਰ ਜਸਵੰਤ ਸਿੰਘ ਜੀ, ਉਹ ਨਿਸ਼ਕਾਮ ਸੇਵਾ ਕਰਦੇ, ਕੋਈ ਉਹ 'ਚ ਲੋਭ ਵਾਲੀ ਲਾਲਚ ਵਾਲੀ ਗੱਲ ਨਹੀਂ, ਤੇ ਬਸ ਲਾਲਚ ਕਿਹੜੀ ਚੀਜ਼ ਦਾ, ਸੇਵਾ ਦਾ। ਬਸ ਇੰਨਾ ਲਾਹਾ ਖੜਦੇ ਆ, ਕਿਉਂਕਿ ਲੰਗਰ ਬੇਨਤੀ ਕਰਦੇ ਨੇ, ਲੰਗਰ ਪਹੁੰਚਾ ਦਿਆ ਕਰੋ ਕੋਈ ਰਸਦ ਵਾਸਤੇ। ਉਹ ਬਾਈ ਜੀ ਸਾਹਮਣੇ ਬੈਠੇ ਖੜੇ ਆ। ਸੋ ਆਓ ਅਗਲੀ ਗੱਲ ਸੁਣੋ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣ, ਪੂਰੇ ਪੰਥ ਦੀਆਂ ਗੂੰਜਾਂ।